ਹਾਂਜੀ ਸਾਥੀਓ, ਜਿਵੇਂ ਹੁਕਮ ਹੋਇਆ, ਪਹਿਲਾਂ ਆਪਾਂ ਥੋੜੀ ਕਵਰਿੰਗ ਕਰਨੀ ਆ। ਦੋਨੇ ਹੱਥ ਉੱਪਰ ਕਰਕੇ ਤੇ ਝੰਡੇ ਤੇ ਪਲੱਸ ਡੰਡੇ ਦੋਨੇ ਉੱਪਰ ਚਾਹੀਦੇ ਆ, ਕਿਉਂਕਿ ਤੁਹਾਡਾ ਖਾਣਾ ਛਕਿਆ ਹੋਇਆ ਹੁਣ ਤੇ ਜ਼ੋਰ ਝਲਕਣਾ ਚਾਹੀਦਾ ਤੁਹਾਡੇ ਚਿਹਰਿਆਂ ਤੋਂ।
ਮੋਦੀ ਹਕੂਮਤ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ, ਸਾਰੀਆਂ ਸਰਕਾਰਾਂ ਮੁਰਦਾਬਾਦ, ਲੋਕਾਂ ਦਾ ਘਾਣ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਹੱਕਾਂ ਲਈ ਜੋ ਲੜਦੇ ਲੋਕ, ਲੋਕ ਏਕਤਾ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਲੋਕ ਵਿਰੋਧੀ ਨੀਤੀਆਂ ਮੁਰਦਾਬਾਦ, ਮੋਦੀ ਹਕੂਮਤ ਮੁਰਦਾਬਾਦ।
ਹਾਂਜੀ, ਹੁਣ ਮੇਰਾ ਟਾਈਮ। ਬਹੁਤ ਹੀ ਸਤਿਕਾਰਯੋਗ ਜ਼ਿਲ੍ਹਾ ਬਰਨਾਲਾ ਦੇ ਸਮੂਹ ਜੁਝਾਰੂ, ਅਣਖੀ ਤੇ ਬਹਾਦਰ ਲੋਕੋ, ਸਭ ਤੋਂ ਪਹਿਲਾਂ ਮੈਂ ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਸੋਲਾਂ ਫਰਵਰੀ ਨੂੰ ਭਾਰਤ ਬੰਦੇ ਦੇ ਬੰਦ ਦੇ ਸੱਦੇ ਤੇ ਜਿੱਥੇ ਪੂਰੇ ਇੰਡੀਆ ਦੇ ਵਿੱਚ ਹਰ ਤਬਕੇ ਦੇ ਲੋਕ ਬੜੀਆਂ ਵੱਡੀਆਂ ਵਹੀਰਾਂ ਘੱਤ ਕੇ ਮੋਦੀ ਹਕੂਮਤੀ ਕਾਰਪੋਰੇਟੀ ਸੋਚ ਦੇ ਖਿਲਾਫ ਆਪਣੇ ਹੱਕ ਸੱਚ ਤੇ ਇਨਸਾਫ ਦੀ ਲੜਾਈ ਲੜ ਰਹੇ ਅੱਜ ਤੁਸੀਂ ਇੱਥੇ ਪਹੁੰਚੇ ਹੋ। ਕਿਉਂਕਿ ਬਹੁਤ ਸਮਾਂ ਪਹਿਲਾਂ ਮੈਂ ਇੱਕ ਕਿਸਾਨ ਜਥੇਬੰਦੀਆਂ ਦੇ ਮੂੰਹੋਂ ਇੱਕ ਨਾਅਰਾ ਸੁਣਦਾ ਹੁੰਦਾ ਸੀ ਵੀ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ। ਸਾਥੀਓ, ਸੱਚਮੁੱਚ ਹੀ ਅੱਜ ਮਨ ਖੁਸ਼ ਹੋਇਆ ਕਿ ਜਿੱਥੇ ਸਭ ਦੇ ਦਿਲਾਂ ਦੇ ਵਿੱਚ, ਸਭ ਫਰੰਟਾਂ ਦੇ ਦਿਲਾਂ ਦੇ ਵਿੱਚ ਮੋਦੀ ਹਕੂਮਤ ਦੀਆਂ ਲੋਕ ਮਾਰੂ ਨੀਤੀਆਂ ਦੇ ਖਿਲਾਫ ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਸਾਡੀ ਬਦਕਿਸਮਤੀ ਇਹ ਰਹੀ ਹੈ ਪਿਛਲੇ ਬਹੱਤਰ ਚੁਹੱਤਰ ਸਾਲਾਂ ਤੋਂ ਲੈ ਕੇ ਕੋਈ ਵੀ ਹਕੂਮਤ, ਕੋਈ ਵੀ ਸਰਕਾਰ ਸਾਨੂੰ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਸੈਂਟਰ ਦੀ ਸਰਕਾਰ ਹੋਵੇ, ਲੋਕ ਹਿਤੈਸ਼ੀ ਸੋਚ ਰੱਖਣ ਵਾਲੀ ਸਾਨੂੰ ਨਸੀਬ ਨਹੀਂ ਹੋਈ। ਇਸ ਦੇ ਉਲਟ ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਥੋਂ ਦੇ ਸਾਰੇ ਲੋਕਾਂ ਨੂੰ ਬੜੇ ਵੱਡੇ ਵੱਡੇ ਸਬਜ਼ੀਆਂ ਦਿਖਾ ਕੇ ਤੇ ਝੂਠੇ ਡਰਾਮੇ ਕਰਕੇ ਟੇਢੇ ਢੰਗ ਦੇ ਨਾਲ ਤੁਹਾਨੂੰ ਠੱਗਣ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਨੇ ਤੇ ਕਰਦੇ ਆ ਰਹੇ ਨੇ ਤੇ ਕਰਦੇ ਰਹਿਣਗੇ, ਜੇਕਰ ਤੁਸੀਂ ਅਵੇਅਰ ਨਾ ਹੋਏ ਸਾਥੀਓ।
ਕੋਈ ਵੀ ਤਬਕਾ, ਕੋਈ ਵੀ ਫਰੰਟ ਅਜਿਹਾ ਨਹੀਂ ਹੋਣਾ ਜਿਹੜਾ ਕਿ ਮੋਦੀ ਹਕੂਮਤ ਤੋਂ ਜਾਂ ਇੱਥੋਂ ਦੀ ਪੰਜਾਬ ਸਰਕਾਰ ਦੀ ਹਕੂਮਤ ਤੋਂ ਸੰਤੁਸ਼ਟ ਹੋਵੇ, ਜਿਨ੍ਹਾਂ ਨੇ ਤੁਹਾਨੂੰ ਆਪਣੇ ਚੁੰਗਲ ਦੇ ਵਿੱਚ ਵਸਾ ਕੇ, ਵੱਡੇ ਵੱਡੇ ਸਬਜ਼ਗਾਹ ਦਿਖਾ ਕੇ ਤੁਹਾਨੂੰ ਹਮੇਸ਼ਾ ਕੁੱਟਿਆ ਤੇ ਲੁੱਟਿਆ ਹੈ। ਸੋ ਅੱਜ ਤੁਸੀਂ ਇੱਥੇ ਇਕੱਤਰ ਹੋਏ ਹੋ। ਅੱਜ ਦੀ ਲੜਾਈ ਜਿੱਥੇ ਪੂਰੇ ਇੰਡੀਆ ਦੀ ਇੰਟੈਲੀਜੈਂਸੀ ਨੇ ਨੋਟ ਕੀਤੀ ਹੈ ਵੀ ਜਦ ਇੱਥੋਂ ਦੇ ਲੋਕ, ਖਾਸ ਤੌਰ ਤੇ ਪੰਜਾਬ ਦੇ ਲੋਕ ਇਕੱਤਰ ਹੁੰਦੇ ਨੇ ਭਰਾਤੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ, ਤਾਂ ਇਹ ਹਮੇਸ਼ਾ ਆਪਣੇ ਟੀਚੇ ਤੇ ਪਹੁੰਚਦੇ ਨੇ। ਸਾਥੀਓ, ਪਿਛਲੇ ਦਿਨੀ ਤੁਹਾਨੂੰ ਸਾਰਿਆਂ ਨੂੰ ਪਤਾ, ਜਿੱਥੇ ਸਾਡਾ ਸੰਵਿਧਾਨਿਕ ਹੱਕ ਹੈ ਆਪਣੇ ਆਵਾਜ਼ ਨੂੰ ਸਰਕਾਰਾਂ ਤੱਕ ਪਹੁੰਚਾਉਣਾ, ਡੈਮੋਕ੍ਰੈਟਿਕ ਰਾਈਟ ਆ ਸਾਡਾ, ਇਹ ਹੱਕ ਸੱਚ ਦੀ ਆਵਾਜ਼ ਆ ਜਿਹੜੀ ਉਹ ਸਰਕਾਰੀ ਦਰਬਾਰੇ ਪਹੁੰਚਾਉਣੀ। ਪਿਛਲੇ ਦਿਨੀ ਜੋ ਸਾਡੇ ਹੀ ਭਰਾ ਦਿੱਲੀ ਹਕੂਮਤ ਨੂੰ ਆਪਣੀਆਂ ਮੰਗਾਂ ਦੇ ਪ੍ਰਤੀ ਸੁਚੇਤ ਕਰਨ ਜਾ ਰਹੇ ਸੀ ਮੁੱਕਰੀ ਹੋਈਆਂ ਸਰਕਾਰਾਂ ਨੂੰ, ਉੱਥੇ ਉਹਨਾਂ ਤੇ ਕਿਹੋ ਜਿਹੇ ਤਸ਼ੱਦਦ ਕੀਤੇ ਆ, ਕਿਸ ਤਰ੍ਹਾਂ ਮੋਦੀ ਹਕੂਮਤ ਦੇ ਇਸ਼ਾਰੇ ਤੇ ਖੂਨ ਦੀਆਂ ਹੋਲੀਆਂ ਖੇਡੀਆਂ ਗਈਆਂ ਸਾਡੇ ਕਿਸਾਨ ਭਰਾਵਾਂ ਦੇ ਨਾਲ, ਤੇ ਪਾਣੀ ਦੀਆਂ ਬੁਛਾੜਾਂ ਤੇ ਲਾਠੀ ਚਾਰਜ ਤੇ ਹੋਰ ਵੱਡੇ ਵੱਡੇ ਗੋਲੇ ਦਾਗੇ ਗਏ ਆ। ਪਰ ਇਹ ਹਕੂਮਤਾਂ ਭੁੱਲ ਜਾਂਦੀਆਂ ਵੀ ਇਹ ਲੋਕ ਅਣਖੀ ਲੋਕ ਨੇ ਜਿਹੜੇ ਕਦੇ ਵੀ ਪਿੱਛੇ ਨਹੀਂ ਹਟਦੇ। ਮੰਨੂ ਸਾਡੀ ਦਾਤਰੀ ਤੇ ਅਸੀਂ ਮੰਨੀ ਵੇ ਸੋਏ, ਜਿਉਂ-ਜਿਉਂ ਸਾਨੂੰ ਵੱਢਦਾ ਤੇ ਅਸੀਂ ਦੂਣ ਸਵਾਏ ਹੋਏ। ਅਸੀਂ ਉਹ ਲੋਕ ਆ ਜਿਹੜੇ ਇੱਥੋਂ ਦੀਆਂ ਸਰਕਾਰਾਂ ਨੇ ਜਿੰਨਾ ਸਾਨੂੰ ਦਬਾਉਂਦੀਆਂ ਤੇ ਉਹਨਾਂ ਅਸੀਂ ਤਗੜੇ ਹੋ ਕੇ ਅੱਗੇ ਵੱਲ ਵਧਦੇ ਹਾਂ। ਸਾਥੀਓ, ਟਾਈਮ ਬੇਸ਼ੱਕ ਬੜਾ ਘੱਟ ਮਿਲਿਆਗਾ, ਪਰ ਮੈਂ